ਦਸ਼ਮੇਸ਼ ਪਿਤਾ ਦੇ ਪੁੱਤਰ ਹਾਂ। Taksal ਦੀ ਗੱਲ ਚੱਲੀ ਸੀ, ਮੈਂ ਕਿਸੇ ਦਾ ਕਿੰਤੂ ਪਰੰਤੂ ਨਹੀਂ ਕਰਦਾ, ਮੇਰੇ ਮਨ 'ਚ ਸਤਿਕਾਰ ਸਿੱਖੀ ਧਰਮ ਵਾਸਤੇ ਤੇ ਸਿੱਖੀ ਧਰਮ ਤੇ ਚੱਲਣ ਵਾਲਿਆਂ ਸਾਰਿਆਂ ਵਾਸਤੇ। Taksal ਬਾਰੇ ਗੱਲ ਉਹਨਾਂ ਕੋਲੇ ਕਰ ਲਿਆ ਕਰੋ ਜਿਹੜੇ ਟਕਸਾਲੀ ਕੋਲੇ ਨਾ ਬੈਠੇ ਹੋਣ। ਮੈਂ ਟਕਸਾਲੀ ਹਾਂ। ਬਾਬਾ ਦੀਪ ਸਿੰਘ ਦੀ Taksal ਤੇ ਮੈਂ 14ਵੇਂ ਥਾਂ ਤੇ ਹਾਂ। ਬਾਬਾ ਮਨੀ ਸਿੰਘ ਦੀ Taksal ਦੇ ਮੋਢੀ ਇਸ ਵੇਲੇ ਬਾਬਾ ਕਿਰਪਾਲ ਸਿੰਘ ਜੀ ਸੱਤਾਂ ਦੀ ਗਲੀ ਵਾਲੇ ਸਰਦਾਰ ਜੀ। ਬਾਬਾ ਮਨੀ ਸਿੰਘ ਸਾਹਿਬ ਦੀ Taksal ਜਿਹੜੀ ਪੀੜ੍ਹੀ ਦਰ ਪੀੜ੍ਹੀ ਚੱਲ ਰਹੀ ਨਾ ਅੰਮ੍ਰਿਤਸਰ ਤੋਂ, ਉਹਦੀ Taksal ਦੇ ਮੋਢੀ ਬਾਬਾ ਅਮੀਰ ਸਿੰਘ ਤੋਂ ਪਿੱਛੋਂ ਬਾਬਾ ਕਿਰਪਾਲ ਸਿੰਘ ਜੀ ਸੱਤਾਂ ਦੀ ਗਲੀ ਵਾਲੇ। ਤੇ ਬਾਬਾ ਦੀਪ ਸਿੰਘ ਦੀ Taksal ਇਹ ਤੁਹਾਡੇ ਕੋਲ ਬੈਠੀ ਹੈ, ਚੱਲ ਰਹੀ ਹੈ।
ਇਸ Taksal ਦਾ ਪ੍ਰਮੁੱਖ ਸੇਵਾਦਾਰ ਬਾਬਾ ਦੀਪ ਸਿੰਘ ਜੀ ਸ਼ਹੀਦ ਮਹਾਂਪੁਰਖ ਬ੍ਰਹਮ ਗਿਆਨੀ ਕਲਗੀਧਰ ਦਸ਼ਮੇਸ਼ ਪਿਤਾ ਜੀ ਤੋਂ ਜਿਨ੍ਹਾਂ ਨੇ ਅਰਥ ਸੁਣੇ ਅਤੇ ਆਪਣੇ ਹੱਥੀਂ ਸਤਿਗੁਰੂ ਗ੍ਰੰਥ ਸਾਹਿਬ ਜੀ ਦੇ ਸਰੂਪ ਦਮਦਮਾ ਸਾਹਿਬ ਸਾਬੋ ਕੀ ਤਲਵੰਡੀ ਗੁਰੂ ਕੀ ਕਾਂਸੀ ਵਿਖੇ ਬੈਠ ਕੇ ਲਿਖੇ।
ਇਹ ਜਥਾ ਕਿਸੇ ਟੋਪੀ ਵਾਲੇ ਦਾ ਨਹੀਂ ਚਲਾਇਆ, ਇਹ ਪੁੱਤਰਾਂ ਦੇ ਦਾਨੀ ਸਰਬੰਸ ਦਾਨੀ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਚਲਾਈ ਹੋਈ Taksal ਹੈ। ਤੇ ਇਸ Taksal ਦਾ ਪਹਿਲਾ ਜਥੇਦਾਰ ਬਾਬਾ ਦੀਪ ਸਿੰਘ ਜੀ ਜਿਹੜਾ ਮੈਥੋਂ 14ਵੇਂ ਥਾਂ ਸੀ।
ਤੇ ਬਾਬਾ ਦੀਪ ਸਿੰਘ ਜੀ ਸ਼ਹੀਦ ਦੇ 14ਵੇਂ ਥਾਂ ਦਾਸ ਹੈ, ਪੀੜ੍ਹੀ ਦਰ ਪੀੜ੍ਹੀ।
ਬਾਬਾ ਦੀਪ ਸਿੰਘ ਦੀ Taksal ਤੇ ਮੈਂ 14ਵੇਂ ਥਾਂ ਤੇ ਹਾਂ। ਬਾਬਾ ਦੀਪ ਸਿੰਘ ਦੀ Taksal ਤੇ ਮੈਂ 14ਵੇਂ ਥਾਂ ਤੇ ਹਾਂ। ਬਾਬਾ ਦੀਪ ਸਿੰਘ ਦੀ Taksal ਤੇ ਮੈਂ 14ਵੇਂ ਥਾਂ ਤੇ ਹਾਂ।